ਇਹ ਜੋ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ, ਇਹ ਹਨ ਹੁਸ਼ਿਆਰਪੁਰ ਦੇ ਪਿੰਡ ਬਹਿਮਾਵਾ ਦੀਆਂ, ਜੋ ਕਿ ਹੁਸ਼ਿਆਰਪੁਰ ਦੇ ਹਲਕਾ ਦਸੂਹਾ ਅਧੀਨ ਆਉਂਦੇ ਬਲਾਕ ਤਲਵਾੜਾ ਦਾ ਪਿੰਡ ਹੈ ਤੇ ਪਿਛਲੇ ਕਾਫੀ ਸਮੇਂ ਤੋਂ ਇਸ ਪਿੰਡ 'ਚ ਚੱਲਦੀ ਨਜਾਇਜ਼ ਢੰਗ ਨਾਲ ਕੱਥਾ ਫੈਕਟਰੀ ਕਾਰਨ ਇਹ ਪਿੰਡ ਅਕਸਰ ਸੁਰਖੀਆਂ 'ਚ ਰਹਿੰਦਾ ਹੈ ਤੇ ਕਈ ਵਾਰ ਮੀਡੀਆ 'ਚ ਕਥਿਤ ਤੌਰ ਤੇ ਚੱਲ ਰਹੀ ਨਜਾਇਜ਼ ਕੱਥਾ ਫੈਕਟਰੀ ਦਾ ਪਰਦਾਫਾਸ਼ ਵੀ ਕੀਤਾ ਜਾ ਚੁੱਕਿਆ ਹੈ। ਪਰੰਤੂ ਪਤਾ ਨਹੀਂ ਪ੍ਰਸ਼ਾਸਨ ਦੀ ਕੀ ਅਜਿਹੀ ਮਜਬੂਰੀ ਹੈ ਕਿ ਉਹ ਇਸ ਫੈਕਟਰੀ ਤੇ ਸ਼ਿਕੰਜਾ ਕੱਸਣ 'ਚ ਨਾਕਾਮ ਸਾਬਤ ਹੋ ਰਿਹਾ ਹੈ। ਦੂਜੇ ਪਾਸੇ ਜੇਕਰ ਲੋਕ ਸਭਾ ਚੋਣਾਂ ਦੀ ਗੱਲ ਕਰੀਏ ਤਾਂ ਲੋਕ ਸਭਾ ਚੋਣਾਂ ਦੌਰਾਨ ਇਲਾਕੇ 'ਚ ਹੁੰਦੀ ਅਤਿ ਦੀ ਨਜਾਇਜ਼ ਮਾਈਨਿੰਗ ਕਾਰਨ ਜਿੱਥੇ ਆਮ ਆਦਮੀ ਪਾਰਟੀ ਨੂੰ ਕਾਫੀ ਜ਼ਿਆਦਾ ਵਿਰੋਧ ਦਾ ਸਾਹਮਣਾ ਝੱਲਣਾ ਪਿਆ ਸੀ, ਉੱਥੇ ਹੀ ਚੱਲ ਰਹੀ ਇਸ ਨਜਾਇਜ਼ ਕੱਥਾ ਫੈਕਟਰੀ ਕਾਰਨ ਵੀ ਆਮ ਆਦਮੀ ਪਾਰਟੀ ਦੇ ਨੁਮਾਇੰਦਿਆਂ ਤੇ ਸਵਾਲ ਉੱਠ ਰਹੇ ਸਨ, ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਵੱਲੋਂ ਫੈਕਟਰੀ ਤੇ ਕਾਰਵਾਈ ਦਾ ਭਰੋਸਾ ਵੀ ਦਿੱਤਾ ਗਿਆ ਸੀ। ਪਰੰਤੂ ਜਦੋਂ ਚੋਣਾਂ ਹੋ ਜਾਂਦੀਆਂ ਨੇ ਤਾਂ ਬਾਅਦ ਵਿੱਚ ਨਜਾਇਜ਼ ਕੰਮਾਂ ਨੂੰ ਕੌਣ ਪੁੱਛਦਾ ਹੈ? ਇਲਾਕੇ ਦੇ ਲੋਕਾਂ ਦਾ ਤਾਂ ਇੱਥੋਂ ਤੱਕ ਵੀ ਕਹਿਣਾ ਹੈ ਕਿ ਇਸ ਫੈਕਟਰੀ ਅੰਦਰ ਨਜਾਇਜ਼ ਖੈਰ ਦੀ ਲੱਕੜ ਵੀ ਕਾਫੀ ਵੱਡੀ ਮਾਤਰਾ 'ਚ ਆਉਂਦੀ ਹੈ। ਇਸ ਸਾਰੇ ਮਾਮਲੇ ਨੂੰ ਲੈ ਕੇ ਜਦੋਂ ਹੁਸ਼ਿਆਰਪੁਰ ਨਿਊਜ਼ ਦੀ ਟੀਮ ਵੱਲੋਂ ਜ਼ਿਲ੍ਹਾ ਜੰਗਲਾਤ ਅਧਿਕਾਰੀ ਅੰਜਨ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਬਹਿਮਾਵਾ 'ਚ ਚੱਲਦੀ ਆਰਾ ਫੈਕਟਰੀ ਦੇ ਮਾਲਕ ਕੋਲ ਕੱਥਾ ਫੈਕਟਰੀ ਚਲਾਉਣ ਦਾ ਕੋਈ ਵੀ ਲਾਇਸੈਂਸ ਨਹੀਂ ਹੈ ਤੇ ਨਾ ਹੀ ਮਹਿਕਮੇ ਵੱਲੋਂ ਉਸ ਨੂੰ ਕੋਈ ਅਜਿਹਾ ਦਸਤਾਵੇਜ਼ ਜਾਰੀ ਹੀ ਕੀਤਾ ਹੋਇਆ। ਪਰੰਤੂ ਉੱਥੇ ਹੀ ਦੂਜੇ ਪਾਸੇ ਜੇਕਰ ਨਜਾਇਜ਼ ਕੱਥਾ ਫੈਕਟਰੀ ਚਲਾਉਣ ਵਾਲੇ ਮਾਲਕ ਵਰੁਣ ਸ਼ਰਮਾ ਦੀ ਗੱਲ ਕਰੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਉਸ ਕੋਲ ਕੱਥਾ ਫੈਕਟਰੀ ਚਲਾਉਣ ਲਈ ਲੋੜੀਂਦੇ ਹਰ ਤਰ੍ਹਾਂ ਦੇ ਦਸਤਾਵੇਜ਼ ਮੌਜੂਦ ਨੇ ਤੇ ਉਸ ਵੱਲੋਂ ਕੋਈ ਵੀ ਨਜਾਇਜ਼ ਫੈਕਟਰੀ ਨਹੀਂ ਚਲਾਈ ਜਾ ਰਹੀ ਹੈ। ਖੈਰ, ਹੁਣ ਅਫਸਰ ਸੱਚ ਬੋਲ ਰਿਹਾ ਹੈ ਜਾਂ ਫਿਰ ਫੈਕਟਰੀ ਮਾਲਕ, ਇਸ ਦਾ ਪਤਾ ਤਾਂ ਮਹਿਕਮੇ ਦੀ ਜਾਂਚ ਤੋਂ ਬਾਅਦ ਹੀ ਲੱਗੇਗਾ। ਜਦੋਂ ਜੰਗਲਾਤ ਅਧਿਕਾਰੀ ਅਤੇ ਫੈਕਟਰੀ ਮਾਲਕ ਨਾਲ ਫੋਨ ਤੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਕੀ ਕਿਹਾ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ। ਹੁਸ਼ਿਆਰਪੁਰ ਨਿਊਜ਼ ਦੇ ਨਾਲ ਚੇਤਨ ਕਸ਼ਯਪ ਦੀ ਰਿਪੋਰਟ। ਹੈਲੋ,
ਹੈਲੋ,
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਆਪਣੇ ਡੀਐਫਓ ਅੰਜਨ ਸਿੰਘ ਜੀ ਨਾਲ ਗੱਲਬਾਤ ਹੋ ਰਹੀ ਹੈ?
ਹਾਂਜੀ ਹਾਂਜੀ।
ਸਰ, ਮੈਂ ਹੁਸ਼ਿਆਰਪੁਰ ਨਿਊਜ਼ ਚੈਨਲ ਤੋਂ ਪੱਤਰਕਾਰ ਚੇਤਨ ਕਸ਼ਯਪ ਗੱਲ ਕਰ ਰਿਹਾ ਜੀ।
ਹਾਂਜੀ, ਕੀ ਹਾਲ ਹੈ ਜੀ?
ਹੋਰ ਬਹੁਤ ਵਧੀਆ, ਤੁਸੀਂ ਸੁਣਾਓ, ਠੀਕ ਹੋ ਜੀ?
ਠੀਕ ਹੈ, ਹਾਂਜੀ।
ਡੀਐਫਓ ਸਾਹਿਬ, ਆਪਣੇ ਇਲਾਕੇ ਅਧੀਨ ਇੱਕ ਪਿੰਡ ਆਉਂਦਾ ਜੀ ਬਹਿਮਾਵਾ।
ਹਾਂਜੀ, ਵਿਆਹ ਬੰਦ ਜੀ।
ਹਾਂਜੀ ਡੀਐਫਓ ਸਾਹਿਬ, ਇੱਥੇ ਇੱਕ ਨਜਾਇਜ਼ ਤੌਰ ਤੇ ਕੱਥਾ ਫੈਕਟਰੀ ਚੱਲ ਰਹੀ ਹੈ ਪਿਛਲੇ ਲੰਮੇ ਸਮੇਂ ਤੋਂ ਤੇ ਅੱਜ ਤੱਕ ਜੰਗਲਾਤ ਵਿਭਾਗ ਦੀ ਕੋਈ ਕਾਰਵਾਈ ਨਹੀਂ ਰਹੀ ਇਹਦੇ ਤੇ ਜੀ।
ਇਹ ਚੱਲਦੀ ਨਹੀਂ ਪਈ, ਬਣੀ ਸੀਗੀ ਪਹਿਲਾਂ।
ਨਹੀਂ ਸਰ, ਇਹ ਚੱਲ ਰਹੀ ਆ। ਮੇਰੇ ਮੈਂ ਰੀਸੈਂਟਲੀ ਕੱਲ੍ਹ ਹੀ ਵੀਡੀਓ ਸ਼ੂਟ ਮਾਰੇ ਨੇ ਇਹਦੇ ਫੈਕਟਰੀ ਦੇ, ਚਿਮਨੀਆਂ ਦੇ ਵਿੱਚੋਂ ਲਗਾਤਾਰ ਧੂੰਆਂ ਨਿਕਲ ਰਿਹਾ ਇਹਦਾ। ਬਾਬਾ ਦਿਆਲੂ ਤੋਂ ਜਦੋਂ ਕਰਾੜੀ ਕਰਾੜੀ ਰੋਡ ਤੇ ਲੱਗੀ ਹੋਈ ਹੈ ਖੰਡ ਦੇ ਖੱਡ ਦੇ ਵਿੱਚ ਜੰਗਲ 'ਚ।
ਅੱਛਾ, ਕੋਈ ਸਾਡੇ ਤਾਂ ਕੋਈ ਇਦਾਂ ਖੈਰਾ ਖੁਰਾ ਦੀ ਨਜਾਇਜ਼ ਕਟਾਈ ਜਾਂ ਉੱਦਾਂ ਦੀ ਗੱਲ ਹੈ ਨਹੀਂ।
ਹਾਂਜੀ।
ਤੇ ਰਕਬਾ ਵੀ ਜਿਹੜਾ ਉਹਨੇ ਐਫ ਸੀ ਏ ਤਹਿਤ ਪ੍ਰਵਾਨਗੀ ਲਈ ਹੈ, ਪਰ ਫੈਕਟਰੀ ਦੀ ਸੁਣੋ ਮੇਰੀ ਗੱਲ, ਦਫਾ ਚਾਰ ਦਾ ਨਹੀਂ ਹੈਗਾ ਰਕਬਾ ਜੀ ਅਸਲ 'ਚ।
ਨਹੀਂ, ਪਰ ਇਹ ਤਾਂ ਦਫਾ ਚਾਰ, ਹਾਂ, ਇਹ ਦਫਾ ਚਾਰ ਪੰਜ ਅਧੀਨ ਜਿਹੜਾ ਆਉਂਦਾ, ਆਪਾਂ ਜਿੱਥੇ ਤੱਕ ਪਤਾ ਕੀਤਾ ਹੈ ਜੀ।
ਨਹੀਂ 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 ਜੀ, ਨਹੀਂ ਨਹੀਂ ਨਹੀਂ, ਇਹ ਅਸਲ ਦੇ ਵਿੱਚ ਇਹ ਗਿਆਰਾਂ ਬਾਰਾਂ ਤੋਂ ਲੈ ਕੇ ਨਾ ਜੀ ਪੰਦਰਾਂ ਸੋਲਾਂ ਤੱਕ ਇਹ ਰਕਬੇ, ਹਰੇਕ ਪਿੰਡ ਦਾ ਰਕਬਾ ਤੀਹ ਤੋਂ ਚਾਲੀ ਪਰਸੈਂਟ ਦਫਾ ਚਾਰ ਤੋਂ ਬਾਹਰ ਕੀਤਾ ਤਾ ਇਹਨਾਂ ਨੇ।
ਜੀ।
ਜਿਹੜੇ ਇੱਥੇ ਦੇ ਲੋਕ ਹੈ ਜਾਂ ਕੋਈ ਬਿਜ਼ਨਸਮੈਨ ਹੈ, ਉਹਨਾਂ ਨੇ ਇਸ ਚੀਜ਼ ਦਾ ਫਾਇਦਾ ਲਿਆ।
ਜੀ।
ਉਹਨਾਂ ਨੇ ਜਿਹੜੇ ਰਕਬੇ ਬਾਹਰ ਕੀਤੇ ਤੇ ਉਹਨਾਂ ਵਿੱਚ ਆਪਣੀ ਇੰਡਸਟਰੀ ਕਾਇਮ ਕੀਤੀ ਜਾਂ ਉਹ ਚੀਜ਼ਾਂ ਲਾਈਆਂ।
ਪਰ ਇਹਨਾਂ ਤੋਂ ਜਿਹੜਾ ਕੱਥਾ ਫੈਕਟਰੀ ਚੱਲ ਰਹੀ ਹੈ ਤਾਂ ਇਹ ਤੋਂ ਲਾਇਸੈਂਸ ਹੈਗਾ ਕੱਥੇ ਦਾ, ਜੋ ਵੀ ਸਾਰੀਆਂ ਜੋ ਵੀ ਫਾਰਮੈਲਿਟੀਜ਼ ਹੁੰਦੀਆਂ?
ਸੁਣੋ, ਮੇਰੀ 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 ਬੇਨਤੀ ਸੁਣ ਲਓ ਪਹਿਲਾਂ, ਮੇਰੀ ਗੱਲ ਤਾਂ ਸੁਣ ਲਓ ਨਾ ਜੀ।
ਹਾਂਜੀ।
ਜਿਹੜੇ ਡੀਲਿਸਟਡ ਏਰੀਆ, ਇਹ ਜੰਗਲਾਤ ਮਹਿਕਮੇ ਦੇ ਪਰਵਿਊ ਚ ਬਾਹਰ ਕੱਢੇ ਆ।
ਜੀ।
ਇੱਥੇ ਜੰਗਲਾਤ ਮਹਿਕਮੇ ਦੀ ਕਾਰਵਾਈ ਕੋਈ ਅਸੀਂ ਕਰ ਨਹੀਂ ਸਕਦੇ ਕਾਨੂੰਨਨ ਉਹਨਾਂ ਤੇ।
ਬਿਲਕੁਲ ਨਹੀਂ ਕਰ ਸਕਦੇ ਜੀ।
ਵੈਸੇ ਡੰਡਾ ਚਲਾ ਸਕਦੇ ਹਾਂ, ਉੱਦਾਂ ਜ਼ੋਰ ਨਾਲ ਕਹਿ ਦਈਏ, ਜਾਂ ਤੁਸੀਂ ਮੈਨੂੰ ਕਹਿ ਦਿੱਤਾ, ਮੈਨੂੰ ਨਾ ਪਤਾ ਹੋਵੇ, ਮੈਂ ਜਾ ਕੇ ਬੰਦਿਆਂ ਨੂੰ ਕਹਿਣਾ ਜਾ ਕੇ ਦੇਖੋ ਯਾਰ, ਬੰਦ ਕਰਾਓ।
ਜੀ। ਜੀ।
ਕਾਨੂੰਨਾਂ ਨਾਲ ਇਹ ਕਰਾਂਗੇ, ਅਗਲੇ ਸਾਨੂੰ ਚੈਲੰਜ ਕਰ ਸਕਦੇ।
ਜੀ।
ਠੀਕ ਹੈ ਜੀ। ਜਿਹੜਾ ਕੱਥੇ ਦਾ ਲਾਇਸੈਂਸ ਹੈ, ਉਹ ਇਹਨਾਂ ਕੋਲ ਹੈ ਨਹੀਂ। ਅਸਲ ਦੇ ਵਿੱਚ ਕੱਥੇ ਦਾ ਲਾਇਸੈਂਸ ਆਪਾਂ ਉਹਨਾਂ ਨੂੰ ਮੇਰੇ ਟਾਈਮ ਦਾ ਲਿਆ ਨਹੀਂ ਉਹਨਾਂ ਨੇ, ਪਹਿਲਾਂ ਵੀ ਨਾ ਸੀਗਾ ਉਹਨਾਂ ਕੋਲ।
ਹਾਂਜੀ। ਜੀ।
ਇਹ ਹਾਂ, ਜਿਹੜਾ ਰਕਬਾ ਆ ਉਹਦੇ ਉਹਨੇ ਦੂਜੀ ਕਰ ਲਈ ਸੀਗੀ, ਐਫ ਸੀ ਏ ਤਹਿਤ ਪ੍ਰਵਾਨਗੀ ਲੈ ਲਈ ਸੀਗੀ। ਮੇਰੇ ਤੋਂ ਪਹਿਲਾਂ ਹੀ, ਮੈਂ ਤਾਂ ਦੋ ਸਾਲ ਹੋਏ ਲੱਗੇ ਨੂੰ, ਇਹ ਪੁਰਾਣੀ ਹੈ।
ਜੀ। ਪਰ ਇੱਕ ਜੰਗਲ ਦੇ ਵਿੱਚ ਕੱਥਾ ਫੈਕਟਰੀ ਲੱਗ ਸਕਦੀ ਹੈ ਜੀ, ਐਸ ਜੋ ਤੁਹਾਡਾ ਜੰਗਲਾਤ ਦਾ ਜੋ ਲਾਅ ਹੈ?
ਇਸੇ ਕਰਕੇ ਤਾਂ ਮੈਂ ਉਹਨਾਂ ਨੇ ਰਿਜੈਕਟ ਕੀਤੇ। ਮੈਨੂੰ ਬਹੁਤ ਵਾਰ ਜਿਹੜੀ ਦੂਜੇ ਫੈਕਟਰੀ ਹੈ, ਉਹਦਾ ਵੀ ਕਾਫੀ ਵਾਰੀ ਉਹਨੇ ਅਪਲਾਈ ਕੀਤਾ, ਮੈਂ ਲਗਾਤਾਰ ਰਿਜੈਕਟ ਕਰਦਾ ਆ ਰਿਹਾ, ਉਹਨਾਂ ਦਾ ਕੇਸ ਵੀ ਚੱਲਦਾ ਇਸੇ ਕਰਕੇ।
ਹਾਂਜੀ। ਪਰ ਜੋ ਸਾਨੂੰ ਜੋ ਇਲਾਕੇ ਦੇ ਵਿੱਚ ਚਰਚਾ, ਜੋ ਸਾਨੂੰ ਜਾਣਕਾਰੀ ਹੈ ਕਿ ਆਰੇ ਦੇ ਲਾਇਸੈਂਸ ਦੀ ਆੜ ਦੇ ਵਿੱਚ ਕੱਥਾ ਫੈਕਟਰੀ ਚਲਾਈ ਜਾ ਰਹੀ ਹੈ ਜੀ।
ਉਹਦਾ ਅਸੀਂ ਕੇਸ ਲਾਇਆ, ਮੈਂ ਤਾਂ ਖੁਦ ਲਿਖ ਕੇ ਦਿੱਤਾ, ਇੱਥੇ ਕੋਰਟ 'ਚ ਵੀ ਲਿਖ ਕੇ ਦਿੱਤਾ।
ਓਕੇ। ਤੇ
ਤੇ ਆਰੇ ਦੀ ਇਹ ਪਤਾ ਕੀ ਗੱਲ ਹੈ, ਇਹ ਤਾਂ ਬੜੀ ਜਾਣੀ ਕਿ ਸੋਲਾਂ ਸਤਾਰਾਂ ਸਤਾਰਾਂ ਚ ਮੇਰੇ ਹਿਸਾਬ ਨਾਲ ਲੱਗੀ ਹੈ।
ਜੀ।
ਪਰ ਇਹ ਇਹਨੂੰ ਏਦਾਂ ਨਾ ਜੀ, ਇਹਦਾ ਕੋਰਟ ਕੇਸ ਚੱਲਦਾ, ਇੱਕ ਦਾ ਕੋਰਟ ਕੇਸ ਚੱਲਦਾ ਪਰਲੀ ਦਾ।
ਉਹ ਤਾਂ ਅਮਰੋਹ ਵਾਲੀ ਦਾ ਸ਼ਾਇਦ ਚੱਲਦਾ।
ਹਾਂ, ਅਮਰੋਹ ਵਾਲੀ ਦਾ ਚੱਲਦਾ, ਉਹ ਕੋਰਟ ਚੱਲਦਾ।
ਮੈਂ ਤਾਂ ਤੁਹਾਡੇ ਨਾਲ ਬਹਿਮਾ ਵਾਲੀ ਗੱਲ ਕਰ ਰਿਹਾ ਜੀ।
ਹਾਂ, ਨਹੀਂ, ਬਹਿਮਾ ਵਾਲੇ ਵੀ ਸੇਮ ਹੈ। ਉਹਨੇ ਜਾਣੀ ਵੀ ਐਫ ਸੀ ਏ ਤਹਿਤ ਤੁਸੀਂ ਪ੍ਰਵਾਨਗੀ ਲਈ ਹੈ ਨਾ ਜੀ, ਉਹਦੇ ਵਿੱਚ ਅਸੀਂ ਉਹਦਾ ਇੰਸਟਾਲ ਉਸ ਏਰੀਆ 'ਚ ਅਸੀਂ ਕਾਰਵਾਈ ਨਹੀਂ ਉਹਦੇ ਤੇ ਕਰ ਸਕਦੇ।
ਜੀ। ਓਕੇ।
ਹਾਂ, ਜੇ ਕੱਥਾ ਸਾਨੂੰ ਮਿਲਦਾ ਉੱਥੇ, ਸਾਡੀ ਨਜਾਇਜ਼ ਕਟਾਈ ਸਾਨੂੰ ਖੈਰ ਮਿਲਦਾ, ਫਿਰ ਅਸੀਂ ਉਹਦੇ ਤੇ ਕਾਰਵਾਈ ਕਰ ਸਕਦੇ।
ਹਾਂ, ਕਿਉਂਕਿ ਇਹ ਵੀ ਕਿ ਇਹੀ ਕਿਹਾ ਜਾਂਦਾ ਨਾ ਕਿ ਨਜਾਇਜ਼ ਜਿਹੜੀ ਖੈਰ ਦੀ ਲੱਕੜ ਰਾਤ ਸਮੇਂ ਉੱਥੇ ਪਹੁੰਚਾਈ ਜਾਂਦੀ ਹੈ।
ਪਰ ਉਹ ਤਾਂ ਨਹੀਂ, ਇਦਾਂ ਨਹੀਂ ਹੈਗਾ। ਸਾਡੇ ਬੰਦੇ ਉੱਥੇ ਚੈੱਕ ਕਰਦੇ ਆ, ਜੇ ਸਾਡਾ ਮਾਲ ਹੋਵੇ ਤਾਂ ਅਸੀਂ ਕਾਰਵਾਈ ਉਹਦੇ ਤੇ ਕਰ ਦਈਦੀ ਹੈ।
ਜੀ।
ਪਹਿਲਾਂ ਡੀ ਆਰ
ਅੱਛਾ, ਫਾਇਰ ਸੀਜ਼ਨ, ਡੀਐਫਓ ਸਾਹਿਬ, ਫਾਇਰ ਸੀਜ਼ਨ ਵੀ ਚੱਲ ਰਿਹਾ, ਇਹ ਕਦੋਂ ਤੱਕ ਹੈ ਜੀ?
ਬਾਹਰ ਸੀ ਤੀਹ ਜੂਨ ਤੱਕ ਹੁੰਦਾ ਸਾਡਾ।
ਤੀਹ ਜੂਨ ਤੱਕ ਹੁੰਦਾ, ਪਰ ਉੱਥੇ ਲਗਾਤਾਰ ਹੁਣ ਵੀ ਚਿਮਨੀਆਂ ਦੇ ਵਿੱਚੋਂ ਧੂੰਆਂ ਨਿਕਲਦਾ, ਇਸ ਬਾਬਤ ਕੋਈ ਕਾਰਵਾਈ ਨਹੀਂ ਜੀ?
ਇਹ ਮੈਨੂੰ ਪਤਾ ਨਹੀਂ, ਮੈਂ ਤਾਂ ਥੱਲੇ ਕਿਹਾ ਵਾ ਵੀ ਇਹ ਸਾਡਾ ਨਜਾਇਜ਼ ਮਾਲ ਉੱਤੇ ਜਾਣਾ ਨਹੀਂ ਚਾਹੀਦਾ, ਇਹ ਖੈਰ ਉਹਦੇ ਵਿੱਚੋਂ ਖੈਰ ਦਾ ਕੱਥਾ ਨਹੀਂ ਬਣਨਾ ਚਾਹੀਦਾ।
ਜੀ। ਜੀ।
ਸਾਡਾ ਤਾਂ ਇਹ ਆਰਡਰ ਹੈ, ਮੇਰੇ ਕੋਲ ਇਨਫੋਰਮੇਸ਼ਨ ਵੀ ਹੈ, ਨਹੀਂ ਚੱਲਦੀ ਹੈ। ਹੁਣ ਤੁਸੀਂ ਮੈਨੂੰ ਦੱਸਤਾ, ਮੈਂ ਕਹਿ ਦਿੰਦਾ ਬੰਦਿਆਂ ਨੂੰ ਜਾ ਕੇ ਚੈੱਕ ਕਰੋ।
ਜੀ ਓਕੇ। ਪਰ ਮੈਂ ਤਾਂ ਰੀਸੈਂਟਲੀ ਮੈਂ ਤੁਹਾਨੂੰ ਤਾਂ ਹੀ ਮੈਂ ਤੁਹਾਡਾ ਧਿਆਨ ਦਵਾ ਰਿਹਾ ਨਾ ਕਿ ਕੱਲ੍ਹ ਹੀ ਮੈਂ ਸ਼ੋਟ ਮਾਰ ਕੇ ਆਇਆ ਜੀ ਉੱਥੇ।
ਚਲੋ ਮੈਂ ਸਮਝ ਗਿਆ ਜੀ। ਦੇਖੋ, ਮੈਂ ਤੁਹਾਨੂੰ ਜੇ ਤੁਸੀਂ ਕਹਿ ਰਹੇ ਹੋ ਤਾਂ ਠੀਕ ਕਹਿ ਰਹੇ ਹੋਣੇ, ਹੋ ਸਕਦਾ ਤੁਸੀਂ ਉੱਥੇ, ਹੋ ਸਕਦਾ ਕਿ ਤੁਸੀਂ ਗਏ ਹੋਣੇ, ਹੋ ਸਕਦਾ ਰਾਤ ਨੂੰ ਕਿਸੇ ਨੇ ਚਲਾਈ ਹੋਵੇ ਜਾਂ ਰਾਤ ਨੂੰ ਬਾਰਾਂ ਇੱਕ ਦੋ ਅਗਲਾ ਚਲਾ ਲੈਂਦਾ ਹੋਊਗਾ।
ਹਾਂਜੀ। ਦਿਨ ਸਮੇਂ ਦੀ ਹੈ ਜੀ, ਸ਼ਾਮ ਦੇ ਸ਼ੋਟ ਹੈ, ਸ਼ਾਮ ਦੇ, ਕਿਉਂਕਿ ਹੁਣ ਤਾਂ ਧੁੱਪ ਹੈ, ਤੁਹਾਨੂੰ ਪਤਾ ਸਾਢੇ ਸੱਤ ਸਾਢੇ ਸੱਤ ਵਜੇ ਤੱਕ ਸੂਰਜ ਛੁਪਦਾ ਜੀ।
ਪਰ ਸ਼ਾਮ ਦਾ ਹੋਣਾ ਹੋਣਾ ਨਹੀਂ ਚਾਹੀਦਾ। ਕਈ ਵਾਰੀ ਚੋਰੀ ਚੋਰੀ ਪਤਾ ਵੀ ਕਹਿ ਨਹੀਂ ਆਪਾਂ ਹੰਡਰਡ ਪਰਸੈਂਟ ਦਾ ਹੀ ਹਰ ਵੇਲੇ ਬੰਦਾ ਸਾਡਾ ਉੱਥੇ ਪਹਿਰੇਦਾਰ ਬਹਿੰਦਾ ਨਹੀਂ ਹੈਗਾ, ਕਿਉਂਕਿ ਡੀਲਿਸਟਡ ਏਰੀਆ, ਪਤਾ ਲੱਗ ਜਾਏ ਉਸੇ ਵੇਲੇ ਅਸੀਂ ਉਹਤੇ ਕਾਰਵਾਈ ਕਰਦੇ ਜੀ।
ਜੀ। ਚਲੋ ਹੁਣ ਫਿਰ ਇਹਦੀ ਜਾਂਚ ਕਰਵਾਈ ਜਾਵੇਗੀ ਜਿਹੜੀ ਚੱਲ ਰਹੀ ਹੈ, ਜਾਂ ਮੈਂ ਤੁਹਾਨੂੰ ਦੱਸ ਰਿਹਾ ਜੋ।
ਹਾਂ, ਸੌ ਪਰਸੈਂਟ ਜਾਂਚ ਕਰਕੇ ਹੁਣੇ ਬੰਦੇ ਭੇਜ ਦੇਣੇ ਤੇ ਜਾ ਕੇ ਚੈੱਕ ਕਰੋ, ਕਾਰਵਾਈ ਕਰੋ, ਜੇ ਸਾਡਾ ਉੱਥੇ ਨਜਾਇਜ਼ ਮਾਲ ਪਿਆ ਜਾਂ ਪੀੜ ਹੁੰਦਾ ਜਾਂ ਕੁਛ ਕਰਦਾ ਕੁਛ ਵੀ ਹੈਗਾ।
ਠੀਕ। ਚਲੋ ਠੀਕ।
ਨਹੀਂ, ਸਾਡੇ ਕਾਗਜ਼ਾਂ 'ਚ ਨਾ ਉਹਨੂੰ ਕੱਥੇ ਦਾ ਕੋਈ ਲਾਇਸੈਂਸ ਨਹੀਂ, ਨਾ ਹੀ ਅਸੀਂ ਦੇਣਾ।
ਠੀਕ ਹੈ।
ਹਾਂ, ਆਰੇ ਦਾ ਜ਼ਰੂਰੀ ਨਹੀਂ ਸ਼ਿਫਟ ਕਰਾਇਆ ਆਰਾ, ਇਹਨੂੰ ਉਹਨਾਂ ਨੇ ਵੀ ਸ਼ਿਫਟ ਹੀ ਕਰਾਇਆ ਆਰਾ।
ਓਕੇ, ਸ਼ਿਫਟ ਦਾ ਲਾਇਸੈਂਸ, ਉਹ ਮਾਫੀ ਚਾਹੁੰਦਾ ਕਿ ਆਰੇ ਦਾ ਲਾਇਸੈਂਸ ਹੈਗਾ, ਕੱਥੇ ਦਾ ਕੋਈ ਲਾਇਸੈਂਸ ਨਹੀਂ ਉਹਨਾਂ ਤੋਂ।
ਮੈਂ ਕੱਥੇ ਦਾ ਲਾਇਸੈਂਸ ਨਹੀਂ ਹੈਗਾ ਜੀ, ਉਹ ਤਾਂ ਇਹਨੇ ਅਪਲਾਈ ਵੀ ਕੀਤਾ, ਮੈਂ ਰਿਜੈਕਟ ਕੀਤਾ, ਮੈਂ ਹੀ ਰਿਜੈਕਟ ਕੀਤਾ।
ਅੱਛਾ, ਐਜ਼ ਪਰ ਲਾਅ ਜੇ ਆਪਾਂ ਕੱਥਾ ਫੈਕਟਰੀ ਲਾਣੀ ਹੋਵੇ ਤਾਂ ਜੰਗਲ ਤੋਂ ਕਿੰਨੀ ਦੂਰ ਦਾ ਰਕਬਾ ਚਾਹੀਦਾ ਜੀ?
ਇਹਦੇ ਵੀ ਅਲੱਗ-ਅਲੱਗ ਹੈ ਸਿਸਟਮ ਹੁਣ।
ਹੂੰ।
ਇਹਦੀ ਜਿਹੜੀਆਂ ਗਾਈਡਲਾਈਨਾਂ ਪਹਿਲਾਂ ਕੱਥੇ ਦੀਆਂ ਗਾਈਡਲਾਈਨਾਂ ਸੀਗੀਆਂ ਹੀ ਨਹੀਂ ਜਦੋਂ ਲੱਗੀਆਂ ਨਾ ਜੀ, ਉਦੋਂ ਕੱਥੇ ਦੇ ਪ੍ਰਤੀ ਕੋਈ ਗਾਈਡਲਾਈਨ ਨਹੀਂ ਸੀਗੀ ਇੱਥੇ ਪੰਜਾਬ 'ਚ।
ਓਕੇ, ਹਾਂਜੀ, ਠੀਕ ਠੀਕ ਹੈ ਜੀ।
ਇਹ ਗਾਈ ਇਹ ਰੂਲ ਬਣੇ ਜਾ ਕੇ ਉੱਨੀ 'ਚ।
ਅੱਛਾ, ਆਖਰੀ ਸਵਾਲ ਹੈ ਜੀ, ਮੰਨ ਲਓ ਜੇ ਉੱਥੇ ਕੱਥਾ ਫੈਕਟਰੀ ਉਹ ਚੱਲ ਰਹੀ ਹੈ ਜਾਂ ਉਹ ਬਣਾ ਰਹੇ, ਆਪਾਂ ਕਹਿ ਸਕਦੇ ਕਿ ਸਰਕਾਰ ਨੂੰ ਵੀ ਫਿਰ ਜਿਹੜਾ ਚੂਨਾ ਲਾਇਆ ਜਾ ਰਿਹਾ ਵੱਡੇ ਪੱਧਰ ਤੇ, ਜੇ ਇਨ ਕੇਸ ਇਦਾਂ ਦਾ ਉੱਥੇ ਕੰਮ ਚੱਲ ਰਿਹਾ ਹੋਵੇ ਤਾਂ?
ਨਹੀਂ, ਪਰ ਬਣਾ ਤਾਂ ਮੇਰੇ ਹਿਸਾਬ ਨਾਲ ਤਾਂ ਨਹੀਂ ਬਣਾ ਸਕਦੇ ਉਹ, ਪਰ ਸਾਡੇ ਕੋਲ ਤਾਂ ਉਹਨਾਂ ਦੀ ਮੇਰੇ ਮੈਂ ਤਾਂ ਪਰਮਿਸ਼ਨ ਨਹੀਂ ਕੋਈ ਦਿੱਤੀ ਉਹਨਾਂ ਦੀ, ਕੋਈ ਨਹੀਂ ਦਿੱਤੀ ਹੈਗੀ ਮੇਰੇ ਕੋਲ ਕੋਈ ਪਰਮਿਸ਼ਨ ਨਹੀਂ ਹੈਗੀ ਉਹਨਾਂ ਦੀ।
ਹੂੰ। ਚਲੋ, ਇਨਵੈਸਟੀਗੇਸ਼ਨ ਕਰਵਾਈ ਜਾਏਗੀ ਤੁਹਾਡੇ ਵੱਲੋਂ ਇਹਦੀ?
ਨਹੀਂ, ਉਹ ਤਾਂ ਹੁਣੇ ਹੀ ਮੈਂ ਤਾਂ ਹੁਣੇ ਹੀ ਭੇਜ ਦੇਣੇ, ਦੋ ਮਿੰਟ 'ਚ ਬੰਦੇ ਭੇਜ ਦੇਣੇ ਆ ਥੋੜੀ ਕੋਈ।
ਠੀਕ ਠੀਕ ਹੈ ਡੀਐਫਓ ਸਾਹਿਬ।
ਵੈਸੇ ਵੀ ਉਹਨਾਂ ਨੂੰ ਮੈਂ ਲਿਖਤੀ ਵੀ ਕਿਹਾ ਵਾ ਤੁਸੀਂ ਬਾਰ-ਬਾਰ ਚੈੱਕ ਕਰੋ, ਇਹ ਨਹੀਂ ਵੀ ਤੁਸੀਂ ਅੱਜ ਆ ਗਏ, ਮੰਨ ਲਓ ਸ਼ਨੀ ਐਤਵਾਰ ਛੁੱਟੀ ਹੈ, ਫੀਲਡ ਵਾਲੇ ਇੱਧਰ ਉੱਧਰ ਹੋ ਜਾਂਦੇ ਆ, ਇਹਨਾਂ ਨੂੰ
ਠੀਕ ਹੈ ਜੀ। ਪਰ ਇੱਕ ਇਹ ਹੈ ਨਾ ਕਿ ਇਲਾਕੇ ਦੇ ਲੋਕ ਇਹ ਕਹਿੰਦੇ ਆ ਕਿ ਕੋਈ ਉੱਥੇ ਜਿਹੜੇ ਜੰਗਲਾਤ ਦੇ ਤੁਹਾਡੇ ਜੋ ਉੱਥੇ ਰਾਖੇ ਨੇ ਜਾਂ ਜੋ ਚੰਦ ਕੁ ਦੋ ਇੱਕ ਦੋ ਅਫਸਰ ਨੇ, ਉਹ ਨਾਲ ਉਹਨਾਂ ਦੀ ਮਿਲੀ ਭੁਗਤ ਦੇ ਨਾਲ ਇਹ ਸਾਰਾ ਕੁਝ ਹੋ ਰਿਹਾ।
ਉਹ ਨਹੀਂ ਮਿਲੀ ਭੁਗਤ ਦੇਖੋ ਲੋਕਾਂ ਦਾ ਅਸੀਂ ਕਿਸੇ ਦਾ ਮੂੰਹ ਨਹੀਂ ਫੜ ਸਕਦੇ ਜੀ।
ਹੂੰ।
ਸਾਨੂੰ ਕੋਈ ਬੰਦਾ ਕਹਿ ਦਿਓ, ਅਸੀਂ ਤਾਂ ਕਿਸੇ ਨਾਲ ਮਿਲੀ ਭੁਗਤ ਨਾ ਤਾਂ ਠੇਕੇਦਾਰਾਂ ਨੇ ਕਰੀ ਨਾ ਦੂਜਿਆਂ ਨੇ ਕਰੀ, ਪੁੱਛ ਲਿਓ ਜਿਹਨੂੰ ਮਰਜ਼ੀ। ਮੈਂ ਤਾਂ ਆਪਣੇ ਦਫ਼ਤਰ ਅੱਜ ਤੱਕ ਕਦੇ ਪਰਮਿਟ ਦਿੱਤੇ ਆ, ਕੋਈ ਮੈਨੂੰ ਕਹਿ ਦੇ ਬਾਂਹ ਖੜਾ ਕਰਕੇ ਸਾਡੇ ਪੈਸੇ ਲੈ ਜਾ, ਇੱਦਾਂ ਦੀ ਗੱਲਬਾਤ ਕੀਤੀ। ਅਸੀਂ ਤਾਂ ਮੀਟਿੰਗਾਂ ਕਰਕੇ ਹੀ ਬੰਦਿਆਂ ਨੂੰ ਕਹੀਦਾ ਵੀ ਇੱਦਾਂ ਦਾ ਕੰਮ ਨਹੀਂ ਕਰਨਾ ਕਿਸੇ ਤੋਂ ਵੀ।
ਠੀਕ, ਚਲੋ
ਕੰਮ ਜਿਹੜਾ ਕਾਨੂੰਨ ਦੇ ਆਧਾਰ ਤੇ ਕਿਸੇ ਦਾ ਰੋਕਣਾ ਨਹੀਂ ਹੈ, ਜਿਹੜਾ ਗੈਰ ਕਾਨੂੰਨੀ ਉਹਦੇ ਤੇ ਕਾਰਵਾਈ ਕਰਨੀ।
ਜੀ, ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ। ਠੀਕ
ਸਾਡਾ ਤਾਂ ਹਮੇਸ਼ਾ ਇਹੀ ਰਹਿੰਦਾ। ਹੁਣੇ ਹੁਣੇ ਮੈਂ ਭੇਜ ਦੇਣੇ ਬੰਦੇ, ਦੋ ਮਿੰਟ ਜੇ ਹੈਗੀ ਤਾਂ ਹੁਣੇ ਕਰ।
ਜੀ, ਧੰਨਵਾਦ ਡੀਐਫਓ ਸਾਹਿਬ, ਧੰਨਵਾਦ ਜੀ, thank you so ਜੀ ਜੀ,
ਠੀਕ ਹੈ ਜੀ, ਧੰਨਵਾਦ ਤੁਹਾਡਾ ਵੀ ਦੱਸਣ ਦਾ ਜੀ। ਚਲੋ ਸਾਨੂੰ ਸਾਡੀ ਵੀ ਸੀਆਈਡੀ ਅਸੀਂ ਧੰਨਵਾਦ ਕਰਦੇ ਹਾਂ ਇੱਦਾਂ ਦੀਆਂ ਗੱਲਾਂ ਦਾ ਜੀ ਬਹੁਤ ਜ਼ਿਆਦਾ।
thank you sir, thank you sir.
ਨਹੀਂ, ਮਿਹਰਬਾਨੀ ਤੁਹਾਡੀ। ਠੀਕ ਹੈ ਜੀ।
ਹੈਲੋ,
ਹਾਂਜੀ, ਨਮਸਕਾਰ ਸਰ।
ਨਮਸਕਾਰ ਜੀ।
ਹਾਂਜੀ, ਇਹ ਵਰੁਣ ਜੀ ਬੋਲ ਰਹੇ ਹੋ ਜੀ?
ਜੀ ਜੀ।
ਵਰੁਣ ਜੀ, ਮੈਂ ਚੇਤਨ ਕਸ਼ਯਪ ਗੱਲ ਕਰ ਰਿਹਾ ਜੀ HoshiarPurNews ਚੈਨਲ ਤੋਂ।
ਹਾਂਜੀ ਹਾਂਜੀ ਹਾਂਜੀ।
ਵਰੁਣ ਜੀ, ਇੱਕ ਨਾ ਤੁਹਾਡੇ ਉਧਰੋਂ ਇਲਾਕੇ ਚੋਂ ਫੋਨ ਆ ਰਹੇ ਸੀਗੇ ਏਰੀਏ ਚੋਂ, ਤੁਹਾਡੀ ਕੋਈ ਕੱਥਾ ਫੈਕਟਰੀ ਚੱਲ ਰਹੀ ਹੈ ਪਿੰਡ ਬਹਿਮਾਵਾ ਵਿਖੇ,
ਅੱਛਾ ਜੀ। ਹਾਂਜੀ ਹਾਂਜੀ ਹਾਂਜੀ।
ਤੇ ਉਹ ਕਿ ਕਿੰਨੇ ਚਿਰ ਤੋਂ ਚੱਲ ਰਹੀ ਹੈ ਕੱਥਾ ਫੈਕਟਰੀ?
ਕੱਥਾ ਫੈਕਟਰੀ ਤੋਂ ਲੱਗੀ ਹੈ ਜੀ ਆਪਣਾ ਦੋ ਹਜ਼ਾਰ ਸਤਾਰਾਂ ਚ।
ਦੋ ਹਜ਼ਾਰ ਸਤਾਰਾਂ ਚ। ਤੇ ਕੱਥਾ ਫੈਕਟਰੀ ਬਾਰੇ ਤੁਹਾਡੇ ਇਲਾਕੇ ਦੇ ਲੋਕਾਂ ਦਾ ਕਹਿਣਾ ਕਿ ਨਜਾਇਜ਼ ਤੌਰ ਤੇ ਚੱਲ ਰਹੀ ਹੈ, ਕਿ ਹੈ ਨਹੀਂ ਇਹਨਾਂ ਦਾ ਲਾਇਸੈਂਸ ਵਗੈਰਾ, ਐਨਓਸੀ ਵਗੈਰਾ ਇਹਦੀ?
ਹਾਂਜੀ।
ਮੈਂ ਕਿਹਾ ਤੁਹਾਡੇ ਇਲਾਕੇ ਦੇ ਲੋਕਾਂ ਦਾ ਕਹਿਣਾ ਹੈ ਕਿ ਇਹ ਕੱਥਾ ਫੈਕਟਰੀ ਜਿਹੜੀ ਹੈ ਇਲੀਗਲ ਤੌਰ ਤੇ ਚੱਲ ਰਹੀ ਹੈ, ਜਦਕਿ ਆਰੇ ਦੇ ਆਰੇ ਦਾ ਆਰੇ ਦੇ ਲਾਇਸੈਂਸ ਦੀ ਆੜ ਦੇ ਵਿੱਚ ਤੁਹਾਡੇ ਵੱਲੋਂ ਚਲਾਈ ਜਾ ਰਹੀ ਹੈ। ਤਾਂ ਉਹਦੇ ਤਾਂ ਮੈਂ ਇਹ ਪੁੱਛਣਾ ਸੀਗਾ ਕਿ ਜੋ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਆਰੇ ਦੇ ਲਾਇਸੈਂਸ ਦੀ ਆੜ ਦੇ ਵਿੱਚ ਕੱਥਾ ਫੈਕਟਰੀ ਚਲਾਈ ਜਾ ਰਹੀ ਤੁਹਾਡੇ ਵੱਲੋਂ।
ਅੱਛਾ। ਨਹੀਂ, ਆਰੇ ਦੇ ਲਾਇਸੈਂਸ ਤੇ ਨਹੀਂ ਹੈ, ਆਰੇ ਦਾ ਲਾਇਸੈਂਸ ਕੰਪਲਸਰੀ ਹੁੰਦਾ, ਐਕਚੁਅਲ ਵੁੱਡ ਬੇਸ ਇੰਡਸਟਰੀ ਹੈ ਨਾ ਜੀ ਇਹ।
ਹਾਂਜੀ, ਤੇ ਤੁਹਾਡੇ ਤੋਂ ਐਨਓਸੀ ਵਗੈਰਾ ਹੈ ਇਹਦੀ ਕੱਥਾ ਫੈਕਟਰੀ ਚਲਾਉਣ ਦੀ ਜਾਂ ਜ਼ਰੂਰੀ ਡਾਕੂਮੈਂਟਸ ਜੋ ਹੁੰਦੇ ਨੇ ਸਾਰੇ?
ਹਾਂਜੀ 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 ਹਾਂਜੀ। ਤੁਹਾਨੂੰ ਕਿਹਨੇ ਕੰਪਲੇਂਟ ਕੀਤੀ ਜੀ ਵੀ ਲੀਗਲ ਚਲਾ ਦੇ?
ਕੋਈ ਆਪਾਂ ਸੋਰੀ ਸਰ, ਇਹ ਮੈਂ ਲੀਕ ਨਹੀਂ ਕਰ ਸਕਦਾ, ਸਾਡੀ ਸੀਕ੍ਰੇਸੀ ਹੁੰਦੀ ਹੈ।
ਅੱਛਾ ਜੀ, ਅੱਛਾ।
ਤੇ ਅੱਛਾ, ਤੁਹਾ- ਤੁਹਾਡਾ ਕਹਿਣਾ ਕਿ ਤੁਹਾਡੇ ਕੋਲ ਐਨਓਸੀ ਵਗੈਰਾ ਹੈ ਸਾਰਾ ਕੁਛ ਹੈ ਨਾ?
ਹਾਂਜੀ ਹਾਂਜੀ, ਜੋ ਹੈ ਜੀ ਅਸੀਂ ਅਪਲਾਈ ਬਾਕੀ ਜਿਹੜੇ ਜੀ ਅਸੀਂ ਸਾਰਾ ਉੱਪਰ ਅਪਲਾਈ ਕੀਤੇ ਆ ਜੀ।
ਜੀ।
ਹਾਂਜੀ ਹਾਂਜੀ।
ਪਰ ਕਿਆ ਹੈ ਕਿ ਜੰਗਲ ਦੇ ਵਿੱਚ ਕੱਥਾ ਫੈਕਟਰੀ ਚੱਲ ਨਹੀਂ ਸਕਦੀ, ਆਪਣੇ ਡੀਐਫਓ ਸਾਹਿਬ ਕਹਿੰਦੇ ਨੇ, ਤਾਂ ਤੁਹਾਡਾ ਏਰੀਆ ਜਿਹੜਾ ਉਹ ਜੰਗਲ ਦੇ ਵਿੱਚ ਆਉਂਦਾ।
ਜੰਗਲ ਦਾ ਵਿੱਚ ਨਹੀਂ ਸੀ, ਪਹਿਲੇ ਸੀ ਗਵਰਨਮੈਂਟ ਦੀ ਜਿਹੜੀ ਜ਼ਿਲ੍ਹਾ ਪਾਲਿਸੀ ਬਣੀ ਹੈ ਦੋ ਹਜ਼ਾਰ ਉੱਨੀ ਚ।
ਹਾਂਜੀ।
ਇਸ ਤੋਂ ਪਹਿਲਾਂ ਥਾ ਕਿ ਜਿਹੜੀ ਆਪਣਾ ਰੇਂਜ ਸੀ ਨਾ ਜੀ, ਉਹ ਤਿੰਨ ਕਿਲੋਮੀਟਰ ਦੀ ਸੀ ਇਹਨਾਂ ਦੀ।
ਹਾਂਜੀ ਹਾਂਜੀ।
ਫਿਰ ਉੱਨੀ ਵਿੱਚ ਜ਼ਿਲ੍ਹਾ ਪਾਲਿਸੀ ਬਣੀ ਸੀ ਤਾਂ ਇਹਨਾਂ ਨੇ ਜੰਗਲ ਤੇ ਮਤਲਬ ਇੱਕ ਕਿਲੋਮੀਟਰ ਦੂਰ ਦਾ ਡਿਸਟੈਂਸ ਕੱਢਿਆ।
ਜੀ।
ਤਾਂ ਸਾਡੇ ਕੋਲੋਂ ਜਿਹੜਾ ਜੰਗਲ ਦਾ ਡਿਸਟੈਂਸ ਹੈ ਉਹ ਪੈਂਦਾ ਪੰਜ, ਸਾਢੇ ਪੰਜ, ਛੇ ਕਿਲੋਮੀਟਰ ਪਈ ਜਾਂਦਾ, ਛੇ ਤੇ ਵੀ ਵੱਧ ਹੀ ਹੈ ਵੈਸੇ।
ਇਹ ਤੁਹਾਡਾ ਜਿਹੜਾ ਆਪਣੇ ਭਾਈ ਦਿਆਲ ਬਾਬਾ ਦਿਆਲੂ ਜੀ ਤੋਂ ਕਰਾੜੀ ਰੋਡ ਵੱਲ ਹੈ, ਉਹ ਉੱਥੋਂ ਜੰਗਲ ਕਿੰਨਾ ਛੇ ਕਿਲੋਮੀਟਰ ਦੂਰ ਹੈ ਜੀ?
ਹਾਂਜੀ।
ਜਿਹੜਾ ਤੁਹਾਡੀ ਜਿਹੜੀ ਫੈਕਟਰੀ ਆ ਕੱਥਾ ਫੈਕਟਰੀ ਬਾਬਾ ਦਿਆਲੂ ਤੋਂ ਕਰਾੜੀ ਰੋਡ ਤੇ ਲੱਗੀ ਹੋਈ ਹੈ ਜਿਹੜੀ ਖੱਡ ਦੇ ਵਿੱਚ, ਉੱਥੋਂ ਜੰਗਲ ਛੇ ਕਿਲੋਮੀਟਰ ਹੈ ਜੀ?
ਹਾਂਜੀ ਹਾਂਜੀ, ਕਰਾੜੀ ਰੋਡ ਪਰ ਹੈ। ਜੰਗਲ ਦੀ ਰੇਂਜ ਜਿਹੜੀ ਹੈ ਇਹ ਸਾਢੇ ਚਾਰ ਪੰਜ, ਇਹ ਛੇ, ਸਾਢੇ ਚਾਰ ਪੰਜ ਦੇ ਗੇਟ 'ਚ ਬਣਨੀ ਹੈ ਜੀ।
ਸਾਢੇ ਚਾਰ ਪੰਜ ਕਿਲੋਮੀਟਰ ਦੂਰ ਹੈ ਕਿ ਤੁਹਾਡੇ ਕਹਿਣ ਦੇ ਮੁਤਾਬਕ ਜੰਗਲ ਉੱਥੋਂ, ਹੈ ਨਾ ਜੀ?
ਜੀ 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 ਜੀ।
ਤੇ ਦੂਸਰਾ ਮੇਰੀ ਡੀਐਫਓ ਸਾਹਿਬ ਨਾਲ ਵੀ ਗੱਲ ਹੋਈ ਆ, ਅੰਜਨ ਸਿੰਘ ਉਹਨਾਂ ਨਾਲ, ਉਹ ਕਹਿੰਦੇ ਹਾਂ, ਉਹ ਕਹਿੰਦੇ ਉਹਨਾਂ ਕੋਲ ਤਾਂ ਕੋਈ ਕੱਥਾ ਲਾਇਸੈਂਸ ਹੈ ਨਹੀਂ, ਨਾ ਇਹ ਚੱਲ ਸਕਦੀ ਹੈ।
ਹਾਂ, ਮੈਨੂੰ ਉਹਨਾਂ ਦਾ ਆਇਆ ਥਾ ਫੋਨ, ਬੋਲਾ ਦੇ ਪਤਾ ਨਹੀਂ ਕੀ।
ਤੁਸੀਂ ਕਹਿ ਰਹੇ ਹੋ ਕਿ ਕੱਥਾ ਅਹ, ਕੱਥਾ ਦਾ ਤੁਹਾਡੇ ਫੈਕਟਰੀ ਚਲਾਉਣ ਦਾ ਲਾਇਸੈਂਸ ਹੈ ਤੁਹਾਡੇ ਤੋਂ, ਐਨਓਸੀ ਵਗੈਰਾ।
ਅੱਛਾ ਜੀ, ਅੱਛਾ।
ਹਾਂਜੀ, ਉਹ ਤਾਂ ਇਹ ਕਹਿ ਰਹੇ ਆ ਡੀਐਫਓ ਸਾਹਿਬ।
ਨਹੀਂ, ਅਸੀਂ ਤਾਂ ਅਪਲਾਈ ਸਾਰਾ ਵੈਸੇ ਕੀਤਾ ਜੀ, ਹੁਣ ਇਦਾਂ ਨਾ ਜੀ ਬਿਜਲੀ ਦਾ ਨਹੀਂ ਨਹੀਂ, ਮੇਰੇ ਮੇਰੇ ਬੋਲਣ ਦਾ ਮਤਲਬ ਇਹ ਹੈ ਨਾ ਜੀ, ਦੇਖੋ ਅਸੀਂ ਜੋ ਵੀ ਉਸ ਵੇਲੇ ਜੋ ਆਪਣੇ ਡਾਕੂਮੈਂਟ ਸਾਰੇ ਅਸੀਂ ਕਰਕੇ ਪੂਰੀਆਂ ਐਨਓਸੀਆਂ ਲੈ ਕੇ ਸਾਰਾ, ਈਵਨ ਕਿ ਸੀਐਲਯੂ ਇਹਦੀ ਕਰਵਾਈ ਕੇ ਫੇਰ ਕੰਮ ਮੈਂ ਚਲਾਇਆ ਜੀ।
ਨਹੀਂ, ਅਪਲਾਈ ਕਰਨਾ ਤੇ ਇੱਕ ਕੰਪਨਸੇਸ਼ਨ ਹੋਣਾ ਤੁਹਾਡੇ ਤੋਂ, ਇਹਦੇ ਵਿੱਚ ਫਰਕ ਹੁੰਦਾ ਨਾ ਜੀ। ਹਾਂਜੀ। ਜੀ।
ਮਤਲਬ ਇਦਾਂ ਨਹੀਂ ਹੈ ਵੀ ਇਲੀਗਲ ਤੁਸੀਂ ਬੋਲੋ ਉਹਨੂੰ। ਤਿੰਨ ਲੱਖ ਰੁਪਇਆ ਸਰਕਾਰ ਨੂੰ ਮਹੀਨੇ ਦਾ ਬਿਜਲੀ ਦਾ ਬਿੱਲ ਜਾਂਦਾ ਜੀ।
ਜੀ।
ਬਾਕੀ ਲੋਕਲ ਜਿਹੜੇ ਬੰਦੇ ਕੰਮ ਕਰਾ ਕਰਦੇ ਨਾਈ ਗਏ ਉਹ ਸਾਰੇ ਦੇਖੋ ਜੀ, ਅਸੀਂ ਕੋਈ ਐਸਾ ਥੋੜੀ ਕੋਈ ਗਲਤ ਕੰਮ ਇਦਾਂ ਕਰ ਦੇਣਾ ਜੀ ਕੋਈ।
ਕਿਉਂਕਿ ਨਹੀਂ ਨਹੀਂ, ਮੈਂ ਤਾਂ ਉਹੀ ਗੱਲ ਕਰ ਰਿਹਾ, ਡੀਐਫਓ ਸਾਹਿਬ ਦਾ ਕਹਿਣਾ ਕਿ ਨਹੀਂ ਚੱਲ ਸਕਦੀ, ਜੇ ਇਦਾਂ ਚੱਲਦੀ ਹੈ ਤਾਂ ਇਲੀਗਲ ਹੈ, ਤੁਸੀਂ ਕਹਿੰਦੇ ਕਿ ਤੁਹਾਡੇ ਤੋਂ ਐਨਓਸੀ ਵਗੈਰਾ ਹੈ।
ਨਹੀਂ, ਉਹ ਪਤਾ ਕੀ ਜੀ, ਉਹ ਆਪਣੇ ਵੱਲੋਂ, ਹਾਂਜੀ, ਅਸੀਂ ਇਦਾਂ ਨਾ ਜੀ ਜਿਹੜਾ ਜੀ ਅਸੀਂ ਕੋਈ ਬਗੈਰ ਕੋਈ ਸਰਕਾਰ ਦੇ ਬਾਹਰ ਥੋੜਾ ਕੋਈ ਕੰਮ ਕਰ ਲੈਣਾ ਜੀ।
ਹੂੰ।
ਠੀਕ ਹੈ ਨਾ ਜੀ, ਅਸੀਂ ਕੋਈ ਬਗੈਰ ਥੋੜਾ ਉਹ ਤੇ ਬਾਹਰ ਕਰ ਸਕਦੇ ਹਾਂ ਜੀ, ਇਦਾਂ ਕਿੱਦਾਂ ਕਰ ਦੇਣਾ ਜੀ ਕੋਈ।
ਠੀਕ ਹੈ, ਤੁਹਾਡੇ ਤੇ ਕੋਈ ਕੇਸ ਵੀ ਇਹਨਾਂ ਨੇ ਲਗਾਇਆ ਹੋਇਆ ਵਾ ਕਿ ਆਪਣੇ ਜੰਗਲਾਤ ਮਹਿਕਮੇ ਨੇ ਕਿਸੇ ਤਰ੍ਹਾਂ ਦਾ ਕੋਈ?
ਹਾਂਜੀ, ਬਾਕੀ ਨਹੀਂ, ਸਾਡੇ ਪਰ ਕੋਈ ਕੇਸ ਨਹੀਂ ਲਗਾਇਆ ਜੀ।
ਓਕੇ, ਤਾਂ ਜਿਹੜੀ ਜਿਸ ਜਗ੍ਹਾ ਤੇ ਤੁਹਾਡੀ ਫੈਕਟਰੀ ਲੱਗੀ ਹੋਈ ਹੈ ਕੱਥਾ ਫੈਕਟਰੀ, ਤਾਂ ਇਹ ਦਫਾ ਚਾਰ ਪੰਜ ਤੋਂ ਬਾਹਰ ਹੈ ਜੀ ਇਹ ਫਿਰ?
ਹਾਂਜੀ ਹਾਂਜੀ। ਇਹ ਨਹੀਂ, ਦਫਾ ਚਾਰ ਚ ਏਰੀਆ ਹੁੰਦਾ ਨਾ ਜੀ ਉਦਾਂ, ਪਰ ਇਹਦੀ ਵੀ ਇਹਦੀ ਫੀਸ ਜਮ੍ਹਾਂ ਕਰਵਾਈ ਸੀ ਅਸੀਂ ਉਸਲਾ ਆਪਣਾ ਕਿਆ ਬੋਲਦੇ ਗਵਰਨਮੈਂਟ ਦੇ ਉਹਦੇ ਵਿੱਚ ਨਾ ਜੀ।
ਹਾਂਜੀ। ਜੀ।
ਉਸ ਵੇਲੇ ਮੈਂ ਕਿਹਾ ਸਤਾਰਾਂ ਅਠਾਰਾਂ ਲੱਖ ਰੁਪਈਆ ਕਿ ਕਿੰਨੀ ਇਹਦੀ ਫੀਸ ਹੈ ਜਮ੍ਹਾਂ ਕਰਵਾਈ ਉਹ ਇੰਡਸਟਰੀ ਵਾਸਤੇ, ਜਿੱਦਾਂ ਤੁਸੀਂ ਕਰਨੀ ਹੋਵੇ ਨਾ ਜੀ ਉਹਦੇ ਵਿੱਚ ਆਪਣੇ ਇਸ ਏਰੀਏ ਵਿੱਚ ਜੇ ਦਫਾ ਦੇ ਏਰੀਏ 'ਚ ਕਰਨਾ ਹੋਵੇ।
ਜੀ। ਜੀ, ਤੇ ਇੱਕ ਲੋਕਾਂ ਦਾ ਕਹਿਣਾ ਕਿ ਰਾਤ ਸਮੇਂ ਆਵਾਜ਼ਾਂ ਦੀ ਬਹੁਤ ਦਿੱਕਤ ਆਉਂਦੀ ਹੈ ਫੈਕਟਰੀ ਚੱਲਦੀ ਹੈ ਤਾਂ।
ਹਾਂਜੀ ਹਾਂਜੀ। ਆਵਾਜ਼ ਲੋਕਾਂ ਇਹ ਕੰਮ ਤਾਂ ਜਿਹੜਾ ਆਵਾਜ਼ ਵਾਲਾ ਹੁੰਦਾ ਉਹ ਤਾਂ ਦਿਨੇ, ਨਹੀਂ ਨਹੀਂ, ਉਹ ਤਾਂ ਦਿਨੇ ਹੁੰਦਾ, ਰਾਤ ਨੂੰ ਤਾਂ ਵੈਸੇ ਕੋਈ ਹੁੰਦਾ ਨਹੀਂ ਐਸਾ।
ਨੋਇਸ ਪੋਲਿਊਸ਼ਨ ਦਾ ਵੀ। ਹਾਂਜੀ। ਜੀ।
ਹਾਂਜੀ, ਬਾਕੀ ਕੋਈ ਨਹੀਂ, ਅਸੀਂ ਪਤਾ ਕਰ ਲੈਂਦੇ ਹਾਂ ਕਿਆ ਹੈ। ਤੁਸੀਂ ਵੀ ਜਿਹੜੀ ਗੱਲ ਹੈ ਮੈਨੂੰ ਦੱਸ ਦਿਓ, ਕੋਈ ਵੀ ਨਹੀਂ ਉਸ ਹਿਸਾਬ ਨਾਲ ਅਸੀਂ ਜੋ ਵੀ ਜਿੱਦਾਂ ਵੀ ਹੈ ਅਸੀਂ ਕੋਆਪਰੇਟ ਕਰਾਂਗੇ ਜੀ ਪੂਰਾ ਕੋਈ।
ਨਹੀਂ ਨਹੀਂ ਨਹੀਂ, ਕੋਈ ਇਦਾਂ ਦੀ ਗੱਲ ਨਹੀਂ ਕੋਆਪਰੇਟ ਲਈ, ਮੈਂ ਤਾਂ ਤੁਹਾਡਾ ਪੱਖ ਲੈਣਾ ਵਾ।
ਹਾਂਜੀ
ਤਾਂ ਇੱਕ ਖੈਰ ਦੀ ਲੱਕੜ ਦਾ ਆਖਰੀ ਸਵਾਲ ਹੈ ਜੀ, ਖੈਰ ਦੀ ਲੱਕੜ ਦੀ ਤਸਕਰੀ ਦਾ ਤੁਹਾਡੇ ਤੇ ਦੋਸ਼ ਲੱਗਦਾ ਹੈ ਕਿ ਫੈਕਟਰੀ ਦੇ ਵਿੱਚ ਪਹੁੰਚਦੀ ਹੈ ਬਹੁਤ ਵੱਡੇ ਪੱਧਰ ਤੇ।
ਹਾਂਜੀ। ਖੈਰ ਦੀ ਲੱਕੜ ਅਸੀਂ ਬਾਹਰੋਂ ਖਰੀਦ ਕੇ ਲਿਆਉਂਦੇ ਹਾਂ ਜੀ, ਉਹਦੇ ਕਾਗਜ਼ ਬਕਾ- ਬਕਾਇਦਾ ਕਾਗਜ਼ ਹੁੰਦੇ ਨੇ ਜੀ। ਬਾਕੀ ਜਿਸ ਵੇਲੇ ਗਵਰਨਮੈਂਟ ਦੀ ਕਟਾਈ ਹੁੰਦੀ ਹੈ, ਅਸੀਂ ਉਸ ਵੇਲੇ ਕਟਾਈ ਦੇ ਨਾਲ ਆਪਣਾ ਜੋ ਪਰਮਿਟ ਬਣਦੇ ਨੇ ਉਹ ਆਉਂਦੀ ਹੈ ਲੱਕੜ।
ਚਲੋ।
ਠੀਕ ਹੈ, thank you sir, thank you.
We at G N A University see potential in everyone and everything around us. We drive innovation and entrepreneurship. We groom competent global citizens to affect positive change around them.